ਮੈਨੂੰ ਦਫ਼ੀਆਂ ਆਪ ਆ ਕੇ ਮਸਾ ਬਦੋੜ ਮਦੋੜ ਕੇ ਮੈਨੂੰ ਐਸਾ ਹਾਲਤੋ ਬਾਹਰ ਕਿੱਦਿਆ ਸੀ ਯਾਰੀ ਫਿਰ ਮੈਂ ਇਸ ਕਰਕੇ ਨਹੀਂ ਉੱਥੇ ਆਜ਼ਰ ਹੋ ਜਾ ਰਜੀ ਮੈਂ ਅਦਮ ਦੇ ਬ੍ਰਦਰ ਦੀ ਗੱਤ ਹੋਈ ਗੋਦਰ ਰਿਸ਼ੀ ਦੀ ਮੈਂ ਅੰਤ ਨੂੰ ਸੰਸਕਾਰ ਤੇ ਪਹੁੰਚਿਆ ਮੈਨੂੰ ਰਿਸ਼ੀ ਕਹਿੰਦੇ ਕਹਿੰਦੇ ਐਸੋ ਹੀ ਤੂੰ ਕਿਉਂ ਆ ਗਿਆ ਸੀ ਤੈਨੂੰ ਸੰਭਾਣੇ ਕ ਹੀ ਰਾਜ ਨੂੰ ਅਗਰ ਪਤੰਚਕਾਰ ਕਰ ਰਹੀ ਹੈ ਮੈਂ ਮੈਂ ਪਰਾਉ ਰੋ ਇਸ ਕਰਕੇ ਨਹੀਂ ਆਪਣਾ ਅੱਜ ਨੂੰ ਮੈਂ ਤਜਰਬੇ ਵਾਲ ਸੂਰਤੀ ਮੈਂ ਸਸੇ ਗਾਲ ਦੋਸਤੋ ਮੈਂ ਰਧਾਰ ਸੋਹੀ ਤੋ ਸਾਰੇ ਹਥੋਂ ਮੈਂ ਮਾਤੀ ਮੰਦਾਂ ਅਕੀ ਬੈ ਪੱਲਾਤਾਲ ਦੇ ਅੰਤਮ ਸੰਸਕਾਰ ਤੇ ਆਸ ਤੇ ਸਾਹੰਦੇਰੇ ਦੋਨੋਂ ਮੈਂ ਤੁਹਾਨੂੰ ਹੋਰ ਐਨੂੰ ਇਹ ਕੁਝ ਨਾ ਚਾਹਨਾ ਤੇ ਮੈਂ ਉੱਥੇ ਪਹੁੰਚ ਜਾਵਾਂ ਦੋਸਤੋ ਮੈਂ ਜਦੋਂ ਅਸੀਂ ਸੀਵਲ ਕਰਦੇ ਸੀ ਸਰਹੱਦ ਉਸ ਵੇਲੇ ਮੈਂ ਬਤਾ ਲਗਿਆ ਸੀ ਕਿ ਮੈਂ ਐਂਗਜ਼ਾਇਟੀ ਦਾ ਰੀਜ਼ਰ ਬੇਨੋ ਬਾਈ ਬੇਨੋ ਲੈ ਕੇ ਗਿਆ ਸੀ ਪੀਜੀਆਈ ਉੱਤੇ ਡਾਕਟਰ ਨੇ ਕਹ ਅਸ ਇਹ ਇਹ ਬਿਮਾਰੀ ਨਹੀਂ ਹੁੰਦੀ ਇਹ ਆਪਣਾ ਸੈਲਫ ਕੰਟਰੋਲ ਹੁੰਦਾ ਉਹਦੋਂ ਮੈਨੂੰ ਬਈ ਵਾਰ ਬਤਾ ਲਿਆ ਇਹ ਲੋਕ ਤੇ ਦਸੀ ਦੇ ਨਾਲ ਚੱਲਦਾ ਸੀਗਾ ਬਨ ਜਿੱਤੇ ਜਗਜੀਤ ਉਹਦੇ ਉਹਨੂੰ ਬੇਨੋਟ ਲੰ ਲੈ ਗਿਆ ਡਾਕਟਰ ਕੋਲ ਸ਼ੁਰੂਆਤ ਇਹਦੀ ਹੋਈ ਸੀ ਮੇਰੇ ਵਕੇਸ ਸਤਾ ਕੱਲਾ ਕੱਲਾ ਕੋਲ ਸੀਗਾ ਉਡੀ ਸ਼ੁਕਰ ਮਿਲ ਚ ਟਰਾਲੀ ਦਾ ਟਾਇਰ ਸੜ ਤੇ ਚੜਨਾ ਵਰਗੀ ਸੀ ਉਹਨਾਂ ਤੋਂ ਮੈਨੂੰ ਵੀ ਬਾਰੀ ਲਗੀ ਸੀ ਮੈਨੂੰ ਡਾਕਟਰ ਨੇ ਬਣਾ ਕੀਤਾ ਹੋਇਆ ਕਿ ਤੂੰ ਬਹੁਤ ਅਕਸੂਤ ਨਾਲ ਵੀ ਤਾਂ ਇਹੋ ਜਿਹਾ ਹਾਲਾਤਾਂ ਦੇ ਨਾਲ ਆ ਜਾ ਅਖਰ ਅਮਰਸਤ ਦੇ ਨੇੜੇ ਸੀਲ ਕਰ ਰਿਹਾ ਸੀ ਜਿਮਰੋਦਾ ਜਿਮਰੋਦਾ ਉੱਤੇ ਹੀ ਰੌਣ ਟੋਣ ਦਾ ਸੀ ਇੱਥੇ ਮੈਨੂੰ ਦਫੀਆਂ ਆਪ ਆ ਕੇ ਮਸਾ ਬਦੋੜ ਮਦੋੜ ਕੇ ਮੈਨੂੰ ਇਸ ਹਾਲਤ ਤੋਂ ਬਾਹਰ ਕਿਤੇ ਆ ਸੀਗਾ ਮੇਰੇ ਮੈਂ ਇਸ ਕਰਕੇ ਨਹੀਂ ਉੱਥੇ ਆਜ਼ਰ ਹੋ ਜਾ ਰਜੀ ਮੈਡਮ ਦੇ ਬ੍ਰਦਰ ਦੀ ਗੱਤ ਹੋਈ ਗੋਦਰ ਰਿਸ਼ੀ ਦੀ ਮੈਂ ਅੰਤਮ ਸੰਸਕਾਰ ਤੇ ਪਹੁੰਚਿਆ ਮੈਨੂੰ ਰਜੀ ਕਹਿੰਦੀ ਕਿ ਐਸੋ ਹੀ ਤੂੰ ਕਿਉਂ ਆ ਗਿਆ ਸੀ ਤੇ ਨੂੰ ਸੰਭਾਲ ਕੇ ਇਹਦਾ ਸੁਭਾਅ ਕੋਈ ਪਤੰਸੀ ਕਰ ਕਰਾਈ ਮੈਂ ਮੈਂ ਪਰ ਆ ਰੋ ਇਸ ਕਰਕੇ ਨਹੀਂ ਆਇਆ ਹਾਂ ਅੱਜ ਨੂੰ ਮੈਂ ਅਜਰੋਲ ਵਾਲ ਸੂਟ ਸੀ ਮੈਂ ਦੋ ਦਿਨ ਪਹਿਲਾਂ ਖੋਦੀ ਆ ਸੀ ਅੱਜ ਮੇਰੇ ਘਰ ਅਜਿਹੇ ਦੋਸਤ ਨਾਲ ਮੈਂ ਬਚਪਨ ਤੋਂ ਹਸਤਾ ਖੇਡਦਾ ਰਿਹਾ ਇੱਕ ਤਰ੍ਹਾਂ ਨਾਲ ਮਾਮੇ ਦੇ ਪੁੱਤ ਨੇ ਨਾਟਕ ਜਿਵੇਂ ਅਭਿ ਉਹ ਅਧਿਕਾਰ ਵਾਲੀ ਚਲਣਾ ਕਰ ਗਈ ਸੀ ਅੱਜ ਉਹਦੇ ਫੁੱਲ ਚੂਣੇ ਸੀ ਮੇਰਾ ਬ੍ਰਦਰ ਮੈਨੂੰ ਕਹਿ ਗਿਆ ਨਾਲੇ ਤੇ ਦੋ ਜਣਾ ਜਾਇਂ ਇਹ ਜਾਣਾ ਹੋਇਆ ਸ਼ਾਸੂ ਨੂੰ ਚਲੇ ਜਾਈਂ ਉਹ ਫੁੱਲ ਚੂਦੇ ਦੇ ਕੇ ਤੈਨੂੰ ਫੇਰ ਪ੍ਰੋਬਲਮ ਹੋ ਮੈਂ ਕਰੇ ਬੈਠਾ ਇੱਥੇ ਮੈਂ ਕਿੰਨੇ ਲੋਕਾਂ ਦਾ ਗੁਨਾਹ ਯਾਰ ਮੈਂ ਨਹੀਂ ਹੁੰਦਾ ਵਰਗ ਤੇ ਕਦੇ ਵੀ ਮੈਂ ਹਾਂ ਤੇ ਮੇਰੇ ਦਿਲ 'ਚ ਮੈਸ ਸੌਤ ਜ਼ੋਰ ਕਰਕੇ ਇਹ ਗੱਲ ਸਾਰੇ ਨੇ ਸਾਹਮਣੇ ਹਾਲਾਂਕਿ ਕਲਾਕਾਰ ਲਗੋਲ ਕੋ ਰਹਿਦੇ ਹੁੰਦੇ ਨੇ ਨਾ ਗੱਲਾਂ ਨੂੰ ਮੈਂ ਨਹੀਂ ਲਗੋਂਦਾ ਨਹੀਂ ਮੈਂ ਐਂਗਜ਼ਾਇਟੀ ਦਾ ਮਰੀਜ਼ ਆ ਮੈਂ ਸਭ ਦੇ ਸਾਹਮਣੇ ਕਹਿਣਾ ਚਾਹਾਂ ਮੈਂ ਐਂਗਜ਼ਾਇਟੀ ਦਾ ਮਰੀਜ਼ ਆ ਮੈਂ ਇਸ ਕਰਕੇ ਆਪਣੇ ਸਗੇਆਂ ਦੇ ਆਪਣੇ ਵੀਰਾਂ ਦੇ ਆਪਣੀਆਂ ਭੈਣਾਂ ਦੇ ਭੈਂਟ ਜਿਸ ਸੰਸਕਾਰਾਂ ਦੇ ਮੈਂ ਨਹੀਂ ਆਂਦਾ ਕਿਉਂਕਿ ਸਾਰੇ ਹਾਲਤ ਹੋਰ ਖਰਾਬ ਹੋ ਜਾਂਦੀ ਹੈ ਮੇਰੇ ਗੁਰੂ ਦੇ ਹਰਪਾਲ ਟਵਾਣਾ ਜੀ ਉਹ ਚੱਲਣਾ ਕਰ ਗਏ ਸੀ ਮੈਂ ਉਹਨਾਂ ਦੇ ਘਰ ਗਿਆ ਕਈ ਦਿਨਾਂ ਬਾਅਦ ਉਹਨਾਂ ਦੇ ਬੱਚੇ ਤੋਂ ਆਏ ਉਹਨਾਂ ਦੀ ਮੈਸੇਜ ਮੇਰੀ ਵੱਡੀ ਭੈਣ ਨੀਨਾ ਟਵਾਣਾ ਇਹ ਸਭ ਰੋ ਰਹੀ ਸੀ ਮੈਨੂੰ ਦੇਖ ਕੇ ਨਾਲ ਰੋਣ ਨਿਕਲ ਗਿਆ ਫਿਰ ਮੈਨੂੰ ਫਿਰ ਉਹਨਦੀ ਉਹ ਉਹਨੇ ਮਨਪਾਲਤ ਉਹਨਾਂ ਦੀ ਕਰ ਲਈ ਉਹ ਮੈਨੂੰ ਉੱਠ ਲੈ ਉਹ ਮੈਨੂੰ ਗੱਡੀ 'ਚ ਪਾ ਕੇ ਹਸਪੀਟਲ ਲੈ ਕੇ ਹੀ ਉੱਥੇ ਟੀਕਾ ਲਾਇਆ ਸੁੱਤਾ ਰਿਆ ਫਿਰ

ਤੇ ਮੇਰੇ ਦੋਸਤ ਯਾਰ ਮੇਰੇ ਡਾਇਰੈਕਟਰ ਮੇਰੇ ਰਾਈਟਰ ਮੇਰੇ ਉਹ ہزار ਦਾ ਦਰ ਰਹੀ ਸੀ ਉਹ ਨਾ ਇਹ ਹਾਲਤ ਦੇਖੀ ਮੈਂ ਉਸ ਵੇਲੇ ਆਉਦਾ ਫੋਨ ਬੰਦ ਕਰਦਾ ਕਿ ਮੈਂ ਨਹੀਂ ਦੇਖਣਾ ਮੈਂ ਦੇਖੂਗਾ ਨਹੀਂ ਹੋ ਸਕਦਾ ਇਹ ਵੈਡੀ ਬਹੁਤ ਜ਼ਬਰਦਸਤ ਥੋਮ ਹੈ ਕਰਦਿਆਂ ਨੂੰ ਜਾਂ ਦੋਸਤਾਂ ਨੂੰ ਜਾਂ ਸ਼ੂਟਿੰਗ ਤੇ ਇਹੋ ਜਿਹਾ ਮਾਹੌਲ ਬਿਲਕੁਲ ਕੰਨ ਨਹੀਂ ਚੀ ਜਾਉਂਦਾ ਮੈਂ ਇਹ ਕੈਸ ਕਰਕੇ ਮੈਂ ਜੋ ਨੁਸਾਨੇ ਤੋਂ ਮਾਫ਼ੀ ਮੈਂ ਮਾਫ਼ੀ ਭਰਦਾ ਦਿਨ ਨੂੰ ਮਾਫ਼ ਕਰ ਦਿਓ ਦੋਸਤੋ ਸਰਦਾਰ ਜੀ ਦਾ ਤਾਂ ਹਾਦੀ ਉੜ ਗਿਆ ਵੀ ਬੰਦਾ ਇਕੱਲਾ ਬਿਠਾ ਕੇ ਮੈਂ ਬਹੁਤ ਮਾਣ ਸਤਿਕਾਰ ਦਿਨੋ ਮੇਰੇ ਨਾਲ ਤੁਸੀਂ ਮੇਰੀ ਫਿਲਮਾਂ ਦੇਖ ਕੇ ਅੱਜ ਤੱਕ ਜੋ ਰਿਗਾਰਡ ਮੈਨੂੰ ਇਤਨੇ ਇਸ ਇਸ ਖਤਰਮੇ ਮੈਂ ਜਹਲੀ ਮੇਰਾ ਮਾਨ ਸਰਵਨ ਕਰਦੇ ਨੇ ਸਭ ਤੋਂ ਮਾਫੀ ਮੰਗਦਾ ਕਿਪਾ ਕੇ ਮੈਂ ਕਿ ਮੈਨੂੰ ਮਾਫ ਕਰਦੋ ਮੈਂ ਕੋਸ਼ਿਸ਼ ਕਰੂੰਗਾ ਕਿ ਬਹੁਤ ਮਾੜੇ ਦਿਨ ਬਲੋ ਸਾਹਿਬ ਦੇ ਘਰ ਉਹਨਾਂ ਦੇ ਪੁੱਤਰ ਨੂੰ ਹੋਰ ਆ ਦੇ ਕਾਰਦੇ ਮੈਂਬਰਾਂ ਨੂੰ ਸਾਰੇ ਰੋਣਾ ਤੋਂ ਮਾਫੀ ਮੰਗਉਂਗਾ ਉਹਨਾਂ ਦਾ ਦੁੱਖ ਸੰਦੇਹ ਕਰੂੰਗਾ ਮੈਂ ਨਹੀਂ ਜਾ ਸਕਿਆ ਉਸਿੱ ਦੀ ਮਾਫੀ ਮੰਗਦਾ ਸਾਰੇ ਪੱਤਰਕਾਰ ਭਾਈ ਸਾਰੇ ਤੋਂ ਵੀ ਕਿਸੇ ਨੇ خیر ਮੇਰੇ ਬਾਰੇ ਨਹੀਂ ਲਿਖਿਆ ਹਾਲੇ ਤੱਕ ਨਹੀਂ ਤਾਂ ਫਿਰ ਜੇ ਨਜ਼ਰ ਚ ਆ ਜਾਏ ਫਿਰ ਬਹੁਤ ਬੰਦੇ ਦਾ ਸੋਸ਼ਲ ਮੀਡੀਆ ਤੇ ਗੰਧੀਆਂ ਕਾਲਾ ਘਟਣ ਲਾ ਜਾਂਦੇ ਨੇ ਬਹੁਤ ਵਿਚ ਕਰਦੇ ਨੇ ਪਰ ਇਸ ਲਈ ਇਹ ਕੀ ਮੈਂ ਇਹ ਤੁਹ ਪਤਾ ਨਹੀਂ ਕਿ ਰੱਬ ਨੇ ਮੇਰੇ ਸਿਰ ਤੇ ਹੱਥ ਰੱਖ ਤਾ ਮੈਂ ਬਚਿਆ ਹਾਂ ਮੈਨੂੰ ਕਿਸੇ ਨੇ ਕੋਈ ਮਾੜਾ ਜੰਗਾ ਨਹੀਂ ਬੋਲਿਆ ਕਿਰਪਾ ਕਰਕੇ ਮੈਨੂੰ ਮਾਫ ਕਰ ਦੇ ਸਾਹ ਕਰ ਦੇ ਨੇ